ਪੰਜਾਬ ਦੇਸ਼ ਦਾ ਪਹਿਲਾ ਅਜਿਹਾ ਸੂਬਾ ਹੈ ਜਿਸ ਕੋਲ ਰਾਖੀ ਲਈ ਆਪਣਾ ਐਂਟੀ ਡਰੋਨ ਸਿਸਟਮ ਹੈ। ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ ਸਰਕਾਰ ਨੇ ਸਰਹੱਦੀ ਇਲਾਕਿਆਂ ਨੂੰ ਐਂਟੀ ਡਰੋਨ ਸਿਸਟਮ ਦੇ ਨਾਲ ਲੈਸ ਕੀਤਾ ਹੈ। ਇਹ ਸਿਸਟਮ ਪਾਕਿਸਤਾਨ ਦੇ ਨਾਲ ਲੱਗਦੀ 553 ਕਿਲੋਮੀਟਰ ਸਰਹੱਦ ਤੇ ਪਠਾਨਕੋਟ ਤੋਂ ਫਾਜ਼ਿਲਕਾ ਤੱਕ ਰੱਖਿਆ ਵਜੋਂ ਤਾਇਨਾਤ ਕੀਤਾ ਗਿਆ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ ਅੱਖ ਨਜ਼ਰ ਰੱਖੇਗੀ। ਐਂਟੀ ਡਰੋਨ ਸਿਸਟਮ ਸਰਹੱਦਾਂ ਦੀ ਰਾਖੀ ਕਰੇਗਾ ਤੇ ਸਰਹੱਦੋਂ ਪਾਰ ਆਉਂਦੇ ਨਸ਼ੇ ਅਤੇ ਹਥਿਆਰਾਂ ਦੀ ਤਸਕਰੀ ਤੇ ਰੋਕ ਲੱਗੇਗੀ।
ਐਂਟੀ ਡਰੋਨ ਸਿਸਟਮ ਜਿਹੜਾ ਲਾਂਚ ਕਰ ਰਹੇ ਹਾਂ, ਜਿਹਦਾ ਨਾਮ ਹੈ ਬਾਜ਼ ਅੱਖ। ਸੋ ਬਾਜ਼ ਦੀ ਅੱਖ ਜਿਹੜੀ ਹੈ, ਉਹ ਹਮੇਸ਼ਾ ਸਾਡੀ ਐਂਟੀ ਸੋਸ਼ਲ ਲੋਕਾਂ ਤੇ, ਸਮਾਜ ਵਿਰੋਧੀ ਅਨਸਰਾਂ ਤੇ ਰਹੂਗੀ, ਜਿਹਦੇ ਵਿੱਚ ਅਸੀਂ BSF ਦੇ ਨਾਲ ਸਹਿਯੋਗ ਦੇ ਵਿੱਚ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਦੇ ਜਿਹੜੇ ਵੀ ਏਰੀਏ ਨੇ, ਸੈਕੰਡ ਲਾਈਨ ਆਫ ਡਿਫੈਂਸ, ਜਿਹੜੀ ਡਰੋਨ ਦੀ ਐਕਟੀਵਿਟੀ ਹੁੰਦੀ ਰਹਿੰਦੀ ਹੈ ਪਾਸਟ ਦੇ ਵਿੱਚ, ਉੱਥੇ ਇਹ ਸਿਸਟਮ ਜਿਹੜਾ ਹੈ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ।
ਇਸ ਸਿਸਟਮ ਦੇ ਨਾਲ ਹੁਣ ਪੰਜਾਬ ਪੁਲਿਸ ਹੋਰ ਵੀ ਮਜ਼ਬੂਤ ਹੋ ਗਈ ਹੈ।
Beas ਦਰਿਆ ਦਾ ਪਾਣੀ ਲਗਾਤਾਰ ਵਧਣ ਕਰਕੇ ਜਿਹੜਾ Beas ਦਰਿਆ ਦਾ ਪਾਣੀ ਜਿਹੜਾ ਪੂਰੇ ਉਫਾਨ ਤੇ ਚੱਲਦਾ ਨਜ਼ਰ ਆ ਰਿਹਾ। ਜੇਕਰ ਗੱਲ ਕੀਤੀ ਜਾਵੇ, ਇਸ ਵਕਤ ਖੜੇ ਅਸੀਂ ਮੰਡ ਕੂਕਾ ਦੇ ਵਿੱਚ, ਜਿੱਥੇ ਕਿ ਲਗਾਤਾਰ ਜਿਹੜਾ ਪਾਣੀ ਜਿਹੜਾ ਕਿ ਕੁਝ ਜਿਹੜੇ ਮੰਡ ਖੇਤਰ ਦੇ ਘਰ ਹੈਗੇ ਆ, ਉਹਨਾਂ ਘਰਾਂ ਦੀ ਚਪੇਟ ਦੇ ਵਿੱਚ ਜਿਹੜਾ ਪੈਣਾ ਸ਼ੁਰੂ ਹੋ ਚੁੱਕਾ। ਜੇਕਰ ਹਾਲਾਤ ਦੇਖੇ ਜਾਣ, ਇੱਥੋਂ ਦੇ ਹਾਲਾਤ ਕੀ ਹੈਗੇ ਨੇ, ਲੋਕ ਕਿਸ ਤਰ੍ਹਾਂ ਆਪਣੇ ਘਰਾਂ ਨੂੰ ਜਿਹੜੇ ਬੇਘਰ ਹੁੰਦੇ ਨਜ਼ਰ ਆ ਰਹੇ ਆ। ਜੇਕਰ ਗੱਲ ਕੀਤੀ ਜਾਵੇ ਤਾਂ ਪਸ਼ੂਆਂ ਦਾ ਪਿਛਲੇ ਸਮੇਂ ਦੌਰਾਨ ਹੜ੍ਹ ਦੌਰਾਨ ਇੱਥੇ ਇੱਕ ਕਾਫੀ ਨੁਕਸਾਨ ਹੋਇਆ ਸੀਗਾ, ਜਿਹਦੇ ਕਰਕੇ ਇਹ ਰਸਤਾ ਜਿਹੜਾ ਆ ਹੁਣ ਬਲੌਕਸ ਹੋ ਚੁੱਕਾ ਹੈ। ਭਾਈ, ਕੀ ਕਹਿਣਾ ਚਾਹੋਗੇ ਜੋ ਹਾਲਾਤ ਬਣੇ ਹੜ੍ਹ ਨੂੰ ਲੈ ਕੇ, ਸਥਿਤੀ ਨੂੰ ਕੀ ਕਹਿਣਾ ਚਾਹੋਗੇ ਇਸ ਸਥਿਤੀ ਚੱਲਦੇ?
ਭਾਜੀ, ਬਾਰਿਸ਼ਾਂ ਬਹੁਤ ਜ਼ਿਆਦੀਆਂ ਮਗਰ ਹੋਣ ਡੀਆਂ। ਅੱਜ ਪਾਣੀ ਕਾਫੀ ਹੱਦ ਤੱਕ ਮਤਲਬ ਵੱਧ ਗਿਆ ਆ। ਪਹਿਲਾਂ ਠੀਕ ਸੀ ਲੈਵਲ ਪਾਣੀ ਦਾ, ਅੱਜ ਤੇ ਬਹੁਤ ਜ਼ਿਆਦਾ ਵੱਧ ਗਿਆ। ਜਿੱਦਾਂ ਕਾਫੀ ਦਿਨ ਹੀ ਹੋ ਗਏ ਇੱਥੇ ਪਾਣੀ ਇਦਾਂ ਹੀ ਚੱਲਣ ਡਿਆ ਆ। ਅੱਜ ਪਹਿਲਾਂ ਉਹ ਖੰਭੇ ਤੱਕ ਪਾਣੀ ਚੱਲਦਾ ਹੁੰਦਾ ਸੀ ਤੇ ਅੱਜ ਤੇ ਬਿਲਕੁਲ ਮਤਲਬ ਬਹੁਤ ਜ਼ਿਆਦਾ ਪਾਣੀ ਛੱਡਿਆ ਹੋਇਆ ਮਗਰੋਂ।
ਕੀ ਲੱਗਦਾ ਕਿ ਜਿਹੜਾ ਪਿਛਲੇ ਸਮੇਂ ਦੌਰਾਨ ਹੜ੍ਹ ਆਏ ਸੀਗੇ ਤੇ ਕੀ ਨੁਕਸਾਨ ਹੋਇਆ ਸੀ, ਕੀ ਫਸਲਾਂ ਕਿੰਨੀਆਂ ਕੁ ਡੁੱਬੀਆਂ ਸੀ ਉਸ?
ਉਹੀ ਪੋਜੀਸ਼ਨ ਉਹੀ ਪੋਜੀਸ਼ਨ ਆ ਭਾਜੀ, ਪਿਛਲੇ ਸਾਲ ਵਾਲੀ 2023 ਵਾਲੀ ਉਹੀ ਪੋਜੀਸ਼ਨ ਫੇਰ ਬਣ ਰਹੀ ਆ, ਸੇਮ ਹੀ।
ਫੇਰ ਬਣਦੀ ਪਈ।
ਹਾਂ, ਫੇਰ ਬਣਦੀ।
ਕੀ ਮੰਗ ਕਰਦੇ ਹੋ, ਜਿਹੜੀਆਂ ਫਸਲਾਂ ਦੇ ਨੁਕਸਾਨ ਹੁੰਦੇ ਜਾਂ ਪ੍ਰਸ਼ਾਸਨ ਵੱਲੋਂ ਕਿੰਨੀ ਕੁ ਤੁਹਾਡੀ ਹੈਲਪ ਕੀਤੀ ਜਾ ਰਹੀ?
ਕੋਈ ਭਾਜੀ ਕੋਈ ਭਾਜੀ ਸਾਨੂੰ ਤੇ ਪਿਛਲੇ ਝੋਨੇ ਦੇ ਨਹੀਂ ਪੈਸੇ ਮਿਲੇ।
ਨਹੀਂ ਮਿਲੇ।
ਨਹੀਂ ਮਿਲੇ ਨਾ। ਹੁਣ ਚਲੋ ਅਸੀਂ ਤਾਂ ਕਹਿੰਦੇ ਨਾ ਹੀ ਨੁਕਸਾਨ ਹੋਵੇ, ਤੇ ਚੰਗੀ ਗੱਲ ਆ, ਪਰ ਸਾਨੂੰ ਤੇ ਪਿਛਲਾ ਮੁਆਵਜ਼ਾ ਨਹੀਂ ਮਿਲਿਆ।
ਜਿਹੜੇ ਲੋਕ ਹੜ੍ਹਾਂ ਦੇ ਅੰਦਰ ਘਰਾਂ 'ਚ ਬੈਠੇ ਆ, ਉਹ ਲੋਕ ਕਿੱਥੇ ਜਾ ਰਹੇ ਔਰ ਕੀ ਹਾਲਾਤ ਆ ਉੱਥੇ?
ਭਾਜੀ ਕਾਫੀ ਘਰ ਆ ਅੰਦਰ। ਉਹ ਭਾਜੀ ਬੰਨ ਤੇ ਉੱਥੇ ਧੂਸੀ ਤੇ ਜਾ ਕੇ ਬੈਠ ਰਹੇ ਆ ਸਾਰੇ। ਅੱਜ ਕੋ ਸਵੇਰ ਦੀ ਬਾਰਿਸ਼ ਲੱਗੀ ਇੰਨੀ, ਬਹੁਤ ਜ਼ਿਆਦਾ ਬੁਰਾ ਹਾਲ ਉੱਥੇ ਡੰਗਰਾਂ ਦਾ ਵੀ, ਨਾ ਇੱਥੇ ਕੋਈ ਚਾਰਾ ਰਹਿ ਗਿਆ, ਨਾ ਤੂੜੀ ਕੋਈ ਕੱਢੀ ਕਿਸੇ ਨੇ, ਨਾ ਕੁਛ, ਸਾਰੇ ਧੂਸੀ ਤੇ ਬੈਠੇ ਬਾਰਿਸ਼ ਦਾ ਕਰਕੇ।
ਸੋ ਲੋਕ ਜਿਹੜੇ ਆ ਤੁਸੀਂ ਬੰਨ੍ਹ ਤੇ ਵੀ ਲੈ ਜਾਵਾਂਗੇ ਕਿ ਜੋ ਉੱਥੇ ਦੇ ਹਾਲਾਤ ਹੈਗੇ, ਲੋਕ ਕਿਸ ਤਰ੍ਹਾਂ ਬਰਸਾਤ ਦੇ ਵਿੱਚ ਆਪਣਾ ਟਾਈਮ ਪਾਸ ਟਾਈਮ ਗੁਜ਼ਾਰਦੇ ਹੋਏ ਨਜ਼ਰ ਆ ਰਹੇ। ਜੇ ਗੱਲ ਕੀਤੀ ਜਾਵੇ ਤੇ ਘਰ ਜਿਹੜੇ ਡੁੱਬੇ ਆ, ਉਹ ਸਾਹਮਣੇ ਘਰਾਂ 'ਚ ਹਾਲੇ ਤੱਕ ਪਾਣੀ ਤੇ ਨਹੀਂ ਵੜਿਆ, ਪਰ ਕਿਤੇ ਨਾ ਕਿਤੇ ਜਿਹੜੇ ਕਿ ਇਹ ਘਰ ਜਿਹੜੇ ਆ ਖਤਰੇ ਦੇ ਨਿਸ਼ਾਨ ਤੇ ਜਿਹੜੇ ਖੜੇ ਨਜ਼ਰ ਆ ਰਹੇ ਆ। ਭਾਜੀ, ਕੀ ਨਾਂ ਆਪਣਾ?
ਮਨਦੀਪ ਸਿੰਘ ਜੀ।
ਮਨਦੀਪ ਜੀ, ਕੀ ਕਹਿਣਾ ਚਾਹੋਗੇ? ਪਾਣੀ ਵੱਧਦਾ ਜਾ ਰਿਹਾ, ਲੋਕ ਘਰਾਂ ਤੋਂ ਬੇਘਰ ਹੁੰਦੇ ਨਜ਼ਰ ਆ ਰਹੇ ਆ, ਜੋ ਹਾਲਾਤ ਬਣੇ ਆ ਹੁਣ ਦੇ ਜਾਂ ਪਿਛਲੇ ਹਾਲਾਤ ਕੀ ਸੀਗੇ?
ਹਾਲਾਤ ਬਹੁਤ ਮਾੜੇ ਹੋ ਚੁੱਕੇ ਆ ਜੀ।
ਜੀ ਬੋਲੋ।
ਹਾਲਾਤ ਮੈਂ ਕਿਹਾ ਬਹੁਤ ਮਾੜੇ ਹੋ ਚੁੱਕੇ ਆ ਜੀ। ਇਹ 23 ਵਾਲਾ ਹਾਲਤ ਹੀ ਹੋ ਰਹੀ ਹੈ ਜੀ, ਜੋ 23 ਦੇ ਵਿੱਚ ਹੋਇਆ ਸੀ।
ਜੀ।
ਉਹ ਹੋਇਆ ਉਹੀ ਕੰਮ ਹੋ ਰਿਹਾ।
ਹਾਂਜੀ, ਉਹੀ ਕੰਮ ਹੋ ਰਿਹਾ।
ਜਦੋਂ ਪਾਣੀ ਆਉਂਦਾ ਆ ਤੇ ਕਿਹੜੀ ਕਿਹੜੀ ਫਸਲ ਜਾਂ ਕਿੰਨੇ ਕੁ ਲੋਕ ਜਿਹੜੇ ਆ ਘਰਾਂ ਤੋਂ ਬੇਘਰ ਹੋ ਜਾਂਦੇ ਆ ਪਾਣੀ ਦੇ ਕਰਕੇ ਕਹਿ ਲਈਏ, ਜਾਂ ਜਿਹੜੇ ਲੋਕ ਡੇਰੇ ਦੇ,
ਘਰ ਤਾਂ ਬਹੁਤ ਆ ਭਾਜੀ, ਘਰ ਤਾਂ ਬਹੁਤ ਜ਼ਿਆਦਾ ਵਾ ਮੰਡ ਦੇ ਵਿੱਚ, ਸਾਰੇ ਬੇਘਰ ਹੀ ਹੋਏ ਹੋਣ ਇਸ ਟਾਈਮ।
ਫਸਲ ਜ਼ਿਆਦਾ ਭਾਈ ਝੋਨੇ ਦੀ ਆ।
ਜ਼ਿਆਦਾ ਝੋਨਾ ਹੀ ਆ ਸਾਰਾ, ਫਸਲਾਂ ਤੇ ਜੋ ਹਰਾ ਚਾਰਾ ਸੀ ਉਹ ਵੀ ਖਰਾਬ ਹੋ ਗਿਆ, ਝੋਨਾ ਵੀ ਖਰਾਬ ਹੋ ਚੁੱਕਾ, ਫਸਲਾਂ ਦਾ ਬਹੁਤ ਨੁਕਸਾਨ ਹੋ ਚੁੱਕਾ।
ਹਾਂ, ਝੋਨਾ ਆ ਦੂਜਾ ਡੰਗਰਾਂ ਦਾ ਚਾਰਾ ਵੀ ਸਾਰਾ ਹੀ ਸਾਰਾ ਖਰਾਬ ਹੋ ਗਿਆ।
ਕੀ ਹਾਲਾਤ ਆ ਪਾਣੀ ਲੈ ਕੇ, ਕਿਹੜਾ ਇਲਾਕਾ ਪੈਂਦਾ ਔਰ ਕਿੱਦਾਂ ਪਰਿਵਾਰਾਂ ਨੂੰ ਲਿਆਂਦਾ ਜਾ ਰਿਹਾ ਤੇ ਸਮਾਨ ਕਿੱਦਾਂ ਰੱਖਿਆ ਜਾ ਰਿਹਾ?
ਸਮਾਨ ਸਾਡਾ 10 10 ਇੱਟਾਂ ਥੱਲੇ ਜੋੜ ਕੇ ਤੇ ਉੱਤੇ ਬੈੱਡ ਰੱਖ ਕੇ ਤੇ ਬੈੱਡਾਂ ਦੇ ਉੱਤੇ ਪੇਟੀਆਂ ਰੱਖੀਆਂ ਨੇ, ਤੇ ਫਿਰ ਵੀ ਸਾਡੇ ਮਤਲਬ ਲੱਗ ਜਾਂਦਾ ਪਾਣੀ ਬੈੱਡਾਂ ਨੂੰ ਵੀ। ਤੇ ਹੁਣ ਜਿਹੜੇ ਦਾਣੇ ਨੇ ਸਾਡੇ ਉੱਪਰ ਛੱਤਾਂ ਤੇ ਪਏ ਨੇ।
ਉਹ ਵੀ ਬਰਸਾਤ ਦੇ ਵਿੱਚ
ਔਰ
ਤੇ
ਮੌਸਮ ਨਾ ਖਰਾਬ ਹੋ ਜਾਂਦਾ।
ਬਰਸਾਤ ਦੌਰਾਨ ਜਿਹੜਾ ਪਾਣੀ ਆ ਰਿਹਾ, ਤੁਸੀਂ ਬੰਨ੍ਹ ਤੇ ਕਿੰਨੇ ਕੁ ਪਰਿਵਾਰ ਬੈਠੇ ਆ ਤੇ ਘਰਾਂ 'ਚ ਕਿੰਨੇ ਕੁ ਬੈਠੇ?
ਇੱਥੇ ਕੋਈ ਮੰਨ ਕੇ 100, 150, 200 ਬੰਦਾ ਨਿਕਲ ਵੀ ਆਇਆ ਤੇ ਬਾਕੀ 40 50 ਤਾਂ ਸਾਡੇ ਮੈਂਬਰ ਬੈਠੇ ਨੇ ਨਾ ਜਿਹੜੇ ਇਸ ਟਾਈਮ ਆਪਣੇ ਸਮਾਨ ਦੀ ਰਾਖੀ।
ਤੁਸੀਂ ਬੰਨ੍ਹ ਤੇ ਪਏ ਸੀਗੇ ਰਾਤ?
ਹਾਂ, ਰਾਤ ਪਏ 10 ਮੁੰਡੇ, ਮੈਂ ਆਪ ਖੁਦ ਵੇਖਾ ਏ। ਹਾਂ, ਜਵਾਨ ਮੁੰਡੇ ਆਪਣੇ ਤੇਰੇ ਤਰ ਮੁੰਡੇ ਸੀ, ਇੱਥੋਂ ਸਿੱਧਾ ਪਏ ਨੇ। ਮੈਂ ਜਦੋਂ ਉੱਥੇ ਗਈ ਆ ਨਾ ਡੰਗਰਾਂ ਦੇ, ਮੈਂ ਕਿਹਾ ਚਲੋ ਧਿਆਨ ਮਾਰਨੀ ਆ।
ਸਮਝ ਗਏ ਫੋਨ ਤੇ ਗੱਲ।
ਹਾਂ।
ਪ੍ਰਸ਼ਾਸਨ ਤੇ ਕੀ ਮੰਗ ਕਰਦੇ ਹੋ?
ਹੈ ਅਸੀਂ ਕਰਨੇ ਆ ਵੀ ਸਾਨੂੰ ਪੰਜ ਪੰਜ ਮਰਲੇ ਸਾਨੂੰ ਘਰ ਭਰਤੀ ਮਿਲ ਜਾਵਣ, ਜਿਹੜੇ ਅਸੀਂ ਆਪਣੇ ਬੱਚੇ ਸੁੱਕੇ ਤੇ ਅਸੀਂ ਆ ਝਿੜਕਾਂ ਸਹਿੰਦੇ ਫਿਰਨੇ ਬਾਹਰਲੇ ਪਿੰਡਾਂ ਦੀਆਂ।
ਕਿੰਨੇ ਕੁ ਪਾਣੀ 'ਚ ਘਰ ਹੈਗੇ ਇਸ ਟਾਈਮ ਡੁੱਬੇ?
ਡੁੱਬੇ ਗਏ ਇੱਥੇ 100 150।
ਭਾਜੀ ਉੱਥੇ ਤੋਂ ਘਰ ਅੱਗੇ।
ਮਾਤਾ ਜੀ, ਕੀ ਹਾਲਾਤ ਨੇ ਔਰ ਕੀ ਕਹਿਣਾ ਚਾਹੋਗੇ ਜੋ ਹਾਲਾਤ ਬਣੇ ਹੋਏ ਆ?
ਬਹੁਤ ਜੀ ਮੰਦੇ, ਬਹੁਤ ਮੰਦੇ ਹਾਲਾਤ ਆ। ਹਾਲਾਤ ਤਾਂ ਹਾਂਜੀ, ਮੰਡ ਤਲਵੰਡੀ ਪਿੰਡ ਆ, ਇੱਥੇ ਮੰਡ ਦੇ ਵਿੱਚ ਬੈਠੇ ਆ।
ਕਿਹੜਾ ਏਰੀਆ ਪੈਂਦਾ, ਕਿੰਨਾ ਕੁ ਪਾਣੀ ਇੱਥੇ ਹੈਗਾ?
ਘਰ ਘਾਟ ਹੈ ਨਹੀਂ ਗੇ ਬਾਹਰ। ਤੇ ਜੇ ਦੇ ਸਕਦੀ ਤੇ ਸਰਕਾਰ ਕਿਤੇ ਕੋਈ ਜਗ੍ਹਾ ਵੇਖ ਕੇ ਸਾਨੂੰ ਥੋੜਾ ਥੋੜਾ ਥਾਂ ਦੇ ਦੇਵੇ, ਪੰਜ ਪੰਜ ਮਰਲੇ, ਤੇ ਚਲੋ ਬੱਚੇ ਕਿਤੇ ਵਿਚਾਰੇ ਬਹਿ ਜਿਆ ਕਰਨ ਆਣ ਕੇ। ਆਏ ਸਾਲ ਤੇ ਪਾਣੀ ਆ ਜਾਂਦਾ। ਪੁੱਤਰ, ਕੀ ਦੱਸਗੇ ਨੁਕਸਾਨ ਦੀ ਤੈਨੂੰ? ਕੋਈ ਫਸਲ ਨਹੀਂ ਰਹਿੰਦੀ, ਕੋਈ ਘਰ ਘਾਟ ਵੀ ਡਿੱਗ ਪੈਂਦੇ ਆ। ਕਿੱਥੇ ਕਿਹੜਾ ਕਿਹੜਾ ਨੁਕਸਾਨ ਦੱਸਿਆ ਜਾਵੇ?
ਕਿਸ ਤਰ੍ਹਾਂ ਗੁਜ਼ਾਰਾ ਕਰਦੇ ਲੋਕ ਜਿਹੜੇ ਤੁਸੀਂ ਬੰਨ੍ਹ ਤੇ ਬੈਠੇ?
ਲੋਕ ਮੁਸ਼ਕਲ ਹੀ ਹੈ, ਦਿਹਾੜੀ ਦੱਪੇ ਵਾਲੇ ਨੇ ਸਾਰੇ ਤੇ ਆਪਣਾ ਦਿਹਾੜੀ ਕਰਦੇ ਨੇ, ਖਾਂਦੇ ਨੇ। ਤੇ ਫਸਲ ਜਿਹੜੀ ਹੈ ਨੀਵੀਂ ਥਾਂ ਤੇ ਲਾਉਂਦੇ ਨੇ ਤੇ ਉਹ ਇਹਨਾਂ ਦੀ ਆਏ ਸਾਲ ਖਰਾਬ ਹੋ ਜਾਂਦੀ, ਔਖਾ ਹੈ।
ਸੋ ਇਸ ਵਕਤ ਜਿਹੜੇ ਟਰਾਲੀ ਦੇ ਵਿੱਚ ਆਪਣਾ ਚਾਰਾ ਲੈ ਕੇ ਪਸ਼ੂਆਂ ਦੇ ਵਾਸਤੇ ਲੈ ਕੇ ਜਾ ਰਹੇ ਆ, ਤੂੜੀ ਦੇ ਕੁੱਪ ਜਿਹੜੇ ਆ ਪਾਣੀ 'ਚ ਡੁੱਬੇ ਹੋਏ ਨਜ਼ਰ ਆ ਰਹੇ ਆ। ਲੋਕ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਜੋ ਹੜ੍ਹ ਬਲੇ ਆ, ਉਹ ਹੜ੍ਹਾਂ ਦੇ ਚੱਲਦਿਆਂ ਪ੍ਰਸ਼ਾਸਨ ਵੱਲੋਂ ਵੀ ਲਗਾਤਾਰ ਨਿਗਰਾਨੀ ਰੱਖੀ ਜਾਏ ਜਾਂ ਪ੍ਰਸ਼ਾਸਨਿਕ ਅਧਿਕਾਰੀ ਜਿਹੜੀ ਕਿ SDRF ਦੀਆਂ ਟੀਮਾਂ ਜਿਹੜੀਆਂ ਇੱਥੇ ਪਹੁੰਚ ਚੁੱਕੀਆਂ। ਜੇਕਰ ਗੱਲ ਕੀਤੀ ਜਾਏ ਤਾਂ ਲਗਾਤਾਰ ਇਹਨਾਂ ਲੋਕਾਂ ਦੀ ਸੁਰੱਖਿਆ ਲੈ ਕੇ ਜਿਹੜੀ ਯਕੀਨੀ ਬਣਾਈ ਜਾ ਰਹੀ ਹੈ। ਤੁਸੀਂ ਦੇਖਦੇ ਰਹੋ Dainik Savera ਤੇ ਮੈਂ ਅੰਮ੍ਰਿਤਪਾਲ ਸਿੰਘ ਬਾਜਵਾ, Bhulath. Beas ਦਰਿਆ ਦਾ ਪਾਣੀ ਲਗਾਤਾਰ ਵਧਣ ਕਰਕੇ ਜਿਹੜਾ Beas ਦਰਿਆ ਦਾ ਪਾਣੀ ਜਿਹੜਾ ਪੂਰੇ ਉਫਾਨ ਤੇ ਚੱਲਦਾ ਨਜ਼ਰ ਆ ਰਿਹਾ। ਜੇਕਰ ਗੱਲ ਕੀਤੀ ਜਾਵੇ, ਇਸ ਵਕਤ ਖੜੇ ਅਸੀਂ ਮੰਡ ਕੂਕਾ ਦੇ ਵਿੱਚ, ਜਿੱਥੇ ਕਿ ਲਗਾਤਾਰ ਜਿਹੜਾ ਪਾਣੀ ਜਿਹੜਾ ਕਿ ਕੁਝ ਜਿਹੜੇ ਮੰਡ ਖੇਤਰ ਦੇ ਘਰ ਹੈਗੇ ਆ, ਉਹਨਾਂ ਘਰਾਂ ਦੀ ਚਪੇਟ ਦੇ ਵਿੱਚ ਜਿਹੜਾ ਪੈਣਾ ਸ਼ੁਰੂ ਹੋ ਚੁੱਕਾ। ਜੇਕਰ ਹਾਲਾਤ ਦੇਖੇ ਜਾਣ, ਇੱਥੋਂ ਦੇ ਹਾਲਾਤ ਕੀ ਹੈਗੇ ਨੇ, ਲੋਕ ਕਿਸ ਤਰ੍ਹਾਂ ਆਪਣੇ ਘਰਾਂ ਨੂੰ ਜਿਹੜੇ ਬੇਘਰ ਹੁੰਦੇ ਨਜ਼ਰ ਆ ਰਹੇ ਆ। ਜੇਕਰ ਗੱਲ ਕੀਤੀ ਜਾਵੇ ਤਾਂ ਪਸ਼ੂਆਂ ਦਾ ਪਿਛਲੇ ਸਮੇਂ ਦੌਰਾਨ ਹੜ੍ਹ ਦੌਰਾਨ ਇੱਥੇ ਇੱਕ ਕਾਫੀ ਨੁਕਸਾਨ ਹੋਇਆ ਸੀਗਾ, ਜਿਹਦੇ ਕਰਕੇ ਇਹ ਰਸਤਾ ਜਿਹੜਾ ਆ ਹੁਣ ਬਲੌਕਸ ਹੋ ਚੁੱਕਾ ਹੈ। ਭਾਈ, ਕੀ ਕਹਿਣਾ ਚਾਹੋਗੇ ਜੋ ਹਾਲਾਤ ਬਣੇ ਹੜ੍ਹ ਨੂੰ ਲੈ ਕੇ, ਸਥਿਤੀ ਨੂੰ ਕੀ ਕਹਿਣਾ ਚਾਹੋਗੇ ਇਸ ਸਥਿਤੀ ਚੱਲਦੇ?
ਭਾਜੀ, ਬਾਰਿਸ਼ਾਂ ਬਹੁਤ ਜ਼ਿਆਦੀਆਂ ਮਗਰ ਹੋਣ ਡੀਆਂ। ਅੱਜ ਪਾਣੀ ਕਾਫੀ ਹੱਦ ਤੱਕ ਮਤਲਬ ਵੱਧ ਗਿਆ ਆ। ਪਹਿਲਾਂ ਠੀਕ ਸੀ ਲੈਵਲ ਪਾਣੀ ਦਾ, ਅੱਜ ਤੇ ਬਹੁਤ ਜ਼ਿਆਦਾ ਵੱਧ ਗਿਆ। ਜਿੱਦਾਂ ਕਾਫੀ ਦਿਨ ਹੀ ਹੋ ਗਏ ਇੱਥੇ ਪਾਣੀ ਇਦਾਂ ਹੀ ਚੱਲਣ ਡਿਆ ਆ। ਅੱਜ ਪਹਿਲਾਂ ਉਹ ਖੰਭੇ ਤੱਕ ਪਾਣੀ ਚੱਲਦਾ ਹੁੰਦਾ ਸੀ ਤੇ ਅੱਜ ਤੇ ਬਿਲਕੁਲ ਮਤਲਬ ਬਹੁਤ ਜ਼ਿਆਦਾ ਪਾਣੀ ਛੱਡਿਆ ਹੋਇਆ ਮਗਰੋਂ।
ਕੀ ਲੱਗਦਾ ਕਿ ਜਿਹੜੇ ਪਿਛਲੇ ਸਮੇਂ ਦੌਰਾਨ ਹੜ੍ਹ ਆਏ ਸੀਗੇ ਤੇ ਕੀ ਨੁਕਸਾਨ ਹੋਇਆ ਸੀ, ਕੀ ਫਸਲਾਂ ਕਿੰਨੀਆਂ ਕੁ ਡੁੱਬੀਆਂ ਸੀ ਉਸ?
ਉਹੀ ਪੋਜੀਸ਼ਨ ਆ ਭਾਜੀ, ਉਹੀ ਪੋਜੀਸ਼ਨ ਆ ਭਾਜੀ ਪਿਛਲੇ ਸਾਲ ਵਾਲੀ, 2023 ਵਾਲੀ, ਉਹੀ ਪੋਜੀਸ਼ਨ ਫੇਰ ਬਣ ਰਹੀ ਆ, ਸੇਮ ਹੀ।
ਫੇਰ ਬਣਦੀ ਪਈ।
ਹਾਂ, ਫੇਰ ਬਣਦੀ।
ਕੀ ਮੰਗ ਕਰਦੇ ਹੋ ਜਿਹੜੀਆਂ ਫਸਲਾਂ ਦੇ ਨੁਕਸਾਨ ਹੁੰਦੇ ਜਾਂ ਪ੍ਰਸ਼ਾਸਨ ਵੱਲੋਂ ਕਿੰਨੀ ਕੁ ਤੁਹਾਡੀ ਹੈਲਪ ਕੀਤੀ ਜਾ ਰਹੀ ਹੈ?
ਕੋਈ ਭਾਜੀ ਕੋਈ ਭਾਜੀ ਸਾਨੂੰ ਤੇ ਪਿਛਲੇ ਝੋਨੇ ਦੇ ਨਹੀਂ ਪੈਸੇ ਮਿਲੇ।
ਨਹੀਂ ਮਿਲੇ।
ਨਹੀਂ ਮਿਲੇ ਨਾ ਹੁਣ। ਚਲੋ ਅਸੀਂ ਤੇ ਕਹਿੰਦੇ ਨਾ ਹੀ ਨੁਕਸਾਨ ਹੋਵੇ ਤੇ ਚੰਗੀ ਗੱਲ ਆ, ਪਰ ਸਾਨੂੰ ਤੇ ਪਿਛਲਾ ਮੁਆਵਜ਼ਾ ਨਹੀਂ ਮਿਲਿਆ।
ਜਿਹੜੇ ਲੋਕ ਹੜ੍ਹਾਂ ਦੇ ਅੰਦਰ ਘਰਾਂ 'ਚ ਬੈਠੇ ਆ, ਉਹ ਲੋਕ ਕਿੱਥੇ ਜਾ ਰਹੇ ਔਰ ਕੀ ਹਾਲਾਤ ਆ ਉੱਥੇ?
ਭਾਜੀ ਕਾਫੀ ਘਰ ਆ ਅੰਦਰ ਉਹ ਭਾਜੀ ਬੰਨ ਤੇ ਉੱਥੇ ਧੂਸੀ ਤੇ ਜਾ ਕੇ ਬੈਠ ਰਹੇ ਆ ਸਾਰੇ ਹੀ। ਅੱਜ ਕੋਲੋਂ ਸਵੇਰ ਦੀ ਬਾਰਿਸ਼ ਲੱਗੀ ਇੰਨੀ, ਬਹੁਤ ਜ਼ਿਆਦਾ ਬੁਰਾ ਹਾਲ ਉੱਥੇ ਡੰਗਰਾਂ ਦਾ ਵੀ, ਨਾ ਇੱਥੇ ਕੋਈ ਚਾਰਾ ਰਹਿ ਗਿਆ, ਨਾ ਤੂੜੀ ਕੋਈ ਕੱਢੀ ਕਿਸੇ ਨੇ, ਨਾ ਕੁਛ, ਸਾਰੇ ਧੂਸੀ ਤੇ ਬੈਠੇ ਬਾਰਿਸ਼ ਦਾ ਕਰਕੇ।
ਸੋ ਲੋਕ ਜਿਹੜੇ ਆ ਤੁਸੀਂ ਬੰਨ੍ਹ ਤੇ ਵੀ ਲੈ ਜਾਵਾਂਗੇ ਕਿ ਜੋ ਉੱਥੇ ਦੇ ਹਾਲਾਤ ਹੈਗੇ, ਲੋਕ ਕਿਸ ਤਰ੍ਹਾਂ ਬਰਸਾਤ ਦੇ ਵਿੱਚ ਆਪਣਾ ਟਾਈਮ ਪਾਸ ਟਾਈਮ ਗੁਜ਼ਾਰਦੇ ਹੋਏ ਨਜ਼ਰ ਆ ਰਹੇ। ਜੇ ਗੱਲ ਕੀਤੀ ਜਾਵੇ ਤੇ ਘਰ ਜਿਹੜੇ ਡੁੱਬੇ ਆ, ਉਹ ਸਾਹਮਣੇ ਘਰਾਂ 'ਚ ਹਾਲੇ ਤੱਕ ਪਾਣੀ ਤੇ ਨਹੀਂ ਵੜਿਆ, ਪਰ ਕਿਤੇ ਨਾ ਕਿਤੇ ਜਿਹੜੇ ਕਿ ਇਹ ਘਰ ਜਿਹੜੇ ਆ ਖਤਰੇ ਦੇ ਨਿਸ਼ਾਨ ਤੇ ਜਿਹੜੇ ਖੜੇ ਨਜ਼ਰ ਆ ਰਹੇ ਆ। ਭਾਜੀ, ਕੀ ਨਾਂ ਆਪਣਾ?
ਮਨਦੀਪ ਸਿੰਘ ਜੀ।
ਮਨਦੀਪ ਜੀ, ਕੀ ਕਹਿਣਾ ਚਾਹੋਗੇ, ਪਾਣੀ ਵੱਧਦਾ ਜਾ ਰਿਹਾ, ਲੋਕ ਘਰਾਂ ਤੋਂ ਬੇਘਰ ਹੁੰਦੇ ਨਜ਼ਰ ਆ ਰਹੇ ਆ, ਜੋ ਹਾਲਾਤ ਬਣੇ ਆ ਹੁਣ ਦੇ ਜਾਂ ਪਿਛਲੇ ਹਾਲਾਤ ਕੀ ਸੀਗੇ?
ਹਾਲਾਤ ਬਹੁਤ ਮਾੜੇ ਹੋ ਚੁੱਕੇ ਆ ਜੀ।
ਜੀ ਬੋਲੋ।
ਹਾਲਾਤ ਮੈਂ ਕਿਹਾ ਬਹੁਤ ਮਾੜੇ ਹੋ ਚੁੱਕੇ ਆ ਜੀ। ਇਹ 23 ਵਾਲਾ ਹਾਲਤ ਹੀ ਹੋ ਰਹੀ ਹੈ ਜੀ, ਜੋ 23 ਦੇ ਵਿੱਚ ਹੋਇਆ ਸੀ।
ਜੀ।
ਉਹ ਹੋਇਆ, ਉਹੀ ਕੰਮ ਹੋ ਰਿਹਾ।
ਹਾਂਜੀ, ਉਹੀ ਕੰਮ ਹੋ ਰਿਹਾ।
ਜਦੋਂ ਪਾਣੀ ਆਉਂਦਾ ਆ ਤੇ ਕਿਹੜੀ ਕਿਹੜੀ ਫਸਲ ਜਾਂ ਕਿੰਨੇ ਕੁ ਲੋਕ ਜਿਹੜੇ ਆ ਘਰਾਂ ਤੋਂ ਬੇਘਰ ਹੋ ਜਾਂਦੇ ਆ ਪਾਣੀ ਦੇ ਕਰਕੇ ਕਹਿ ਲਈਏ, ਜਾਂ ਜਿਹੜੇ ਲੋਕ ਡੇਰੇ ਦੇ
ਘਰ ਤਾਂ ਬਹੁਤ ਆ ਭਾਜੀ, ਘਰ ਤਾਂ ਬਹੁਤ ਜ਼ਿਆਦਾ ਵਾ ਮੰਡ ਦੇ ਵਿੱਚ, ਸਾਰੇ ਬੇਘਰ ਹੀ ਹੋਏ ਹੋਏ ਇਸ ਟਾਈਮ।
ਫਸਲ ਜ਼ਿਆਦਾ ਭਾਈ ਝੋਨੇ ਦੀ ਆ।
ਜ਼ਿਆਦਾ ਝੋਨਾ ਹੀ ਆ ਸਾਰਾ, ਫਸਲਾਂ ਤੇ ਜੋ ਹਰਾ ਚਾਰਾ ਸੀ ਉਹ ਵੀ ਖਰਾਬ ਹੋ ਗਿਆ, ਝੋਨਾ ਵੀ ਖਰਾਬ ਹੋ ਚੁੱਕਾ, ਫਸਲਾਂ ਦਾ ਬਹੁਤ ਨੁਕਸਾਨ ਹੋ ਚੁੱਕਾ।
ਹਾਂ, ਝੋਨਾ ਆ ਤੇ ਡੰਗਰਾਂ ਦਾ ਚਾਰਾ ਵੀ ਸਾਰਾ ਹੀ ਸਾਰਾ ਖਰਾਬ ਹੋ ਗਿਆ।
ਕੀ ਹਾਲਾਤ ਆ ਪਾਣੀ ਲੈ ਕੇ, ਕਿਹੜਾ ਇਲਾਕਾ ਪੈਂਦਾ ਔਰ ਕਿੱਦਾਂ ਪਰਿਵਾਰਾਂ ਨੂੰ ਲਿਆਂਦਾ ਜਾ ਰਿਹਾ ਤੇ ਸਮਾਨ ਕਿੱਦਾਂ ਰੱਖਿਆ ਜਾ ਰਿਹਾ?
ਸਮਾਨ ਸਾਡਾ 10 10 ਇੱਟਾਂ ਥੱਲੇ ਜੋੜ ਕੇ ਤੇ ਉੱਤੇ ਬੈੱਡ ਰੱਖ ਕੇ ਤੇ ਬੈੱਡਾਂ ਦੇ ਉੱਤੇ ਪੇਟੀਆਂ ਰੱਖੀਆਂ ਨੇ, ਤੇ ਫਿਰ ਵੀ ਸਾਡੇ ਮਤਲਬ ਲੱਗ ਜਾਂਦਾ ਪਾਣੀ ਬੈੱਡਾਂ ਨੂੰ ਵੀ।
ਤੇ ਹੁਣ ਜਿਹੜੇ ਦਾਣੇ ਨੇ ਸਾਡੇ ਉੱਪਰ ਛੱਤਾਂ ਤੇ ਪਏ ਨੇ।
ਕੋਈ ਬਰਸਾਤ ਦੇ ਵਿੱਚ
ਔਰ
ਤੇ
ਮੌਸਮ ਨਾ ਖਰਾਬ ਹੋ ਗਿਆ।
ਬਰਸਾਤ ਦੌਰਾਨ ਜਿਹੜਾ ਪਾਣੀ ਆ ਰਿਹਾ, ਤੁਸੀਂ ਬੰਨ ਤੇ ਕਿੰਨੇ ਕੁ ਪਰਿਵਾਰ ਬੈਠੇ ਆ ਤੇ ਘਰਾਂ 'ਚ ਕਿੰਨੇ ਕੁ?
ਇੱਥੇ ਕੋਈ ਮੰਨ ਕੇ 100, 150, 200 ਬੰਦਾ ਨਿਕਲ ਵੀ ਆਇਆ ਤੇ ਬਾਕੀ 40-50 ਤਾਂ ਸਾਡੇ ਮੈਂਬਰ ਬੈਠੇ ਨੇ ਨਾ ਜਿਹੜੇ ਇਸ ਟਾਈਮ ਆਪਣੇ ਸਮਾਨ ਦੀ ਰਾਖੀ।
ਤੁਸੀਂ ਬੰਨ ਤੇ ਪਏ ਸੀਗੇ ਰਾਤ?
ਹਾਂ, ਰਾਤ ਪਏ 10 ਮੁੰਡੇ, ਮੈਂ ਆਪ ਖੁਦ ਵੇਖਾ ਏ। ਹਾਂ, ਜਵਾਨ ਮੁੰਡੇ ਆਪਣੇ ਤੇਰੇ ਤਰ ਮੁੰਡੇ ਸੀ, ਇੱਥੋਂ ਸਿੱਧਾ ਪਏ ਨੇ। ਮੈਂ ਜਦੋਂ ਉੱਥੇ ਗਈ ਆ ਨਾ ਡੰਗਰਾਂ ਦੇ, ਮੈਂ ਕਿਹਾ ਚਲੋ ਧਿਆਨ ਮਾਰਨੀ ਆ।
ਸਮਝ ਕੇ ਫੋਨ ਤੇ ਕਰ
ਹਾਂ।
ਪ੍ਰਸ਼ਾਸਨ ਤੇ ਕੀ ਮੰਗ ਕਰਦੇ ਹੋ?
ਹੈ ਅਸੀਂ ਕਰਨੇ ਆ ਵੀ ਸਾਨੂੰ ਪੰਜ ਪੰਜ ਮਰਲੇ ਸਾਨੂੰ ਘਰ ਭਰਤੀ ਮਿਲ ਜਾਵਣ, ਜਿਹੜੇ ਅਸੀਂ ਆਪਣੇ ਬੱਚੇ ਸੁੱਕੇ ਤੇ ਅਸੀਂ ਆ ਝਿੜਕਾਂ ਸਹਿੰਦੇ ਫਿਰਨੇ ਬਾਹਰਲੇ ਪਿੰਡਾਂ ਦੀਆਂ।
ਕਿੰਨੇ ਕੁ ਪਾਣੀ 'ਚ ਘਰ ਹੈਗੇ ਇਸ ਟਾਈਮ ਡੁੱਬੇ?
ਡੁੱਬੇ ਗਏ ਇੱਥੇ 100, 150।
ਭਾਜੀ ਉੱਥੇ ਇੱਕ ਘਰ ਅੱਗੇ।
ਮਾਤਾ ਜੀ, ਕੀ ਹਾਲਾਤ ਨੇ ਔਰ ਕੀ ਕਹਿਣਾ ਚਾਹੋਗੇ ਜੋ ਹਾਲਾਤ ਬਣੇ ਹੋਏ ਆ?
ਬਹੁਤ ਜੀ ਮੰਦੇ, ਬਹੁਤ ਮੰਦੇ ਹਾਲਾਤ ਆ, ਹਾਲਾਤ ਤਾਂ।
ਕਿਹੜਾ ਏਰੀਆ ਪੈਂਦਾ, ਕਿੰਨਾ ਕੁ ਪਾਣੀ ਇੱਥੇ ਹੈਗਾ?
ਹਾਂਜੀ, ਮੰਡ ਤਲਵੰਡੀ ਪਿੰਡ ਆ, ਇੱਥੇ ਮੰਡ ਦੇ ਵਿੱਚ ਬੈਠੇ ਆ। ਘਰ ਘਾਟ ਹੈ ਨਹੀਂ ਗੇ ਬਾਹਰ, ਤੇ ਜੇ ਦੇ ਸਕਦੀ ਤੇ ਸਰਕਾਰ ਕਿਤੇ ਕੋਈ ਜਗ੍ਹਾ ਵੇਖ ਕੇ ਸਾਨੂੰ ਥੋੜਾ ਥੋੜਾ ਥਾਂ ਦੇ ਦੇਵੇ, ਪੰਜ ਪੰਜ ਮਰਲੇ, ਤੇ ਚਲੋ ਬੱਚੇ ਕਿਤੇ ਵਿਚਾਰੇ ਬਹਿ ਜਿਆ ਕਰਨ ਆਣ ਕੇ। ਆਏ ਸਾਲ ਤੇ ਪਾਣੀ ਆ ਜਾਂਦਾ। ਪੁੱਤਰ, ਕੀ ਦੱਸਗੇ ਨੁਕਸਾਨ ਦੀ ਤੈਨੂੰ, ਕੋਈ ਫਸਲ ਨਹੀਂ ਰਹਿੰਦੀ, ਕੋਈ ਘਰ ਘਾਟ ਵੀ ਡਿੱਗ ਪੈਂਦੇ ਆ। ਕਿੱਥੇ ਕਿਹੜਾ ਕਿਹੜਾ ਨੁਕਸਾਨ ਦੱਸਿਆ ਜਾਵੇ।
ਕਿਸ ਤਰ੍ਹਾਂ ਗੁਜ਼ਾਰਾ ਕਰਦੇ ਲੋਕ ਜਿਹੜੇ ਤੁਸੀਂ ਬੰਨ ਤੇ ਬੈਠੇ?
ਲੋਕ ਮੁਸ਼ਕਲ ਹੀ ਹੈ, ਦਿਹਾੜੀ ਦੱਪੇ ਵਾਲੇ ਨੇ ਸਾਰੇ ਤੇ ਆਪਣਾ ਦਿਹਾੜੀ ਕਰਦੇ ਨੇ, ਖਾਂਦੇ ਨੇ। ਜੇ ਫਸਲ ਜਿਹੜੀ ਹੈ ਨੀਵੀਂ ਥਾਂ ਤੇ ਲਾਉਂਦੇ ਨੇ ਤਾਂ ਉਹ ਇਹਨਾਂ ਦੀ ਆਈ ਸਾਲ ਖਰਾਬ ਹੋ ਜਾਂਦੀ, ਔਖਾ ਹੈ।
ਸੋ ਇਸ ਵਕਤ ਜਿਹੜੇ ਟਰਾਲੀ ਦੇ ਵਿੱਚ ਆਪਣਾ ਚਾਰਾ ਲੈ ਕੇ ਪਸ਼ੂਆਂ ਦੇ ਵਾਸਤੇ ਲੈ ਕੇ ਜਾ ਰਹੇ ਆ, ਤੂੜੀ ਦੇ ਕੁੱਪ ਜਿਹੜੇ ਆ ਪਾਣੀ 'ਚ ਡੁੱਬੇ ਹੋਏ ਨਜ਼ਰ ਆ ਰਹੇ ਆ। ਲੋਕ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਜੋ ਹੜ੍ਹ ਬਲੇ ਆ, ਉਹ ਹੜ੍ਹਾਂ ਦੇ ਚੱਲਦਿਆਂ ਪ੍ਰਸ਼ਾਸਨ ਵੱਲੋਂ ਵੀ ਲਗਾਤਾਰ ਨਿਗਰਾਨੀ ਰੱਖੀ ਜਾ ਜਾਂ ਪ੍ਰਸ਼ਾਸਨੀ ਅਧਿਕਾਰੀ ਜਿਹੜੀ ਕਿ ਐਸਡੀਆਰਐਫ ਦੀਆਂ ਟੀਮਾਂ ਜਿਹੜੀਆਂ ਇੱਥੇ ਪਹੁੰਚ ਚੁੱਕੀਆਂ। ਜੇਕਰ ਗੱਲ ਕੀਤੀ ਜਾਏ ਤਾਂ ਲਗਾਤਾਰ ਇਹਨਾਂ ਲੋਕਾਂ ਦੀ ਸੁਰੱਖਿਆ ਲੈ ਕੇ ਜਿਹੜੀ ਯਕੀਨੀ ਬਣਾਈ ਜਾ ਰਹੀ ਹੈ। ਤੁਸੀਂ ਦੇਖਦੇ ਰਹੋ Dainik Savera ਤੇ ਮੈਂ ਅੰਮ੍ਰਿਤਪਾਲ ਸਿੰਘ ਬਾਜਵਾ, Bhulath.